ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਯੂਕੇ ਦੇ ਨਵੇਂ ਰੂਲ ਅਨਾਉਂਸ ਕੀਤੇ ਗਏ ਆ ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਹੋਰ ਆਪਣੀ ਅਪਡੇਟ ਯੂਕੇ ਦੇ ਰਿਲੇਟਡ ਲੈਣ ਵਾਸਤੇ, ਤੇ ਜਾ ਕੇ ਇੰਸਟਾਗ੍ਰਾਮ ਤੇ ਵੀ ਮੈਨੂੰ ਫੋਲੋ ਕਰ ਲਓ ਜਿਨ੍ਹਾਂ ਨੇ ਵਾਧੂ ਕਿਸੇ ਚੀਜ਼ ਬਾਰੇ ਇਨਫੋਰਮੇਸ਼ਨ ਲੈਣੀ ਹੋਵੇ। ਥੱਲੇ ਲਿੰਕ ਆਉਂਦਾ ਹੋਣਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉੱਥੋਂ ਜਾ ਕੇ ਮੇਰੇ ਇੰਸਟਾ ਆਈਡੀ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ। ਹਾਲੇ ਤੇ ਇਸ ਚੀਜ਼ ਬਾਰੇ ਡਿਬੇਟ ਚੱਲ ਰਹੀ ਹੈ, ਹਾਲੇ ਕਾਨੂੰਨ ਪਾਸ ਨਹੀਂ ਕੀਤਾ, ਪਰ ਇਹਨਾਂ ਨੇ ਆਪਣੇ ਵੱਲੋਂ ਇੱਕ ਬਿੱਲ ਪਾਸ ਕਰ ਦਿੱਤਾ ਕਿ ਨਵੀਂ ਪਾਲਿਸੀਜ਼ ਦਾ, ਕਿ ਇਹ ਵਾਲੀ ਚੇਂਜਸ ਹੋਣੀਆਂ ਚਾਹੀਦੀਆਂ ਜਿਹਦੇ ਨਾਲ ਕਿ ਯੂਕੇ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਆ ਟਾਈਟ ਹੋਵੇ, ਲੋਕੀ ਘੱਟ ਆਉਣ ਯੂਕੇ ਦੇ ਵਿੱਚ ਤੇ ਕੰਟਰੋਲ ਕੀਤਾ ਜਾਵੇ ਥੋੜ੍ਹਾ ਇਮੀਗ੍ਰੇਸ਼ਨ ਸਿਸਟਮ ਨੂੰ। ਤੇ ਆਪਾਂ ਵੀਡੀਓ ਨੂੰ ਕਰਦੇ ਸ਼ੁਰੂ। ਸਭ ਤੋਂ ਪਹਿਲਾਂ ਜਿਹੜਾ ਪੁਆਇੰਟ ਇਹਨਾਂ ਨੇ ਚੱਕਿਆ ਆ, ਉਹ ਹੈਗਾ PSW। ਜਿਹੜਾ ਅੱਗੇ PSW ਤੁਹਾਨੂੰ ਸਟੱਡੀ ਫਿਨਿਸ਼ ਹੋ ਕਰਨ ਤੋਂ ਬਾਅਦ ਜਿਹੜੇ ਤੁਹਾਨੂੰ PSW ਮਿਲਦਾ ਸੀ, ਉਹ ਮਿਲਦਾ ਸੀਗਾ 24 ਮਹੀਨਿਆਂ ਦਾ, ਤੇ ਜਦ ਮਤਲਬ 2 ਸਾਲ ਦਾ ਤੁਹਾਨੂੰ PSW ਪਹਿਲਾਂ ਮਿਲਦਾ ਹੁੰਦਾ ਸੀ ਸਟੱਡੀ ਫਿਨਿਸ਼ ਕਰਨ ਤੋਂ ਬਾਅਦ। ਉਹ ਹੁਣ ਗੌਰਮੈਂਟ ਨੇ ਕੀ ਅਨਾਉਂਸ ਕੀਤਾ? ਗੌਰਮੈਂਟ ਕਹਿੰਦੀ ਆ ਕਿ ਉਹ 2 ਸਾਲ ਤੋਂ ਘਟਾ ਕੇ 1.5 ਸਾਲ ਦਾ ਕਰਨ ਨੂੰ ਫਿਰ ਰਹੀ, ਮਤਲਬ 18 ਮਹੀਨਿਆਂ ਦਾ। ਅੱਗੇ ਜਿਹੜਾ 24 ਮਹੀਨਿਆਂ ਦਾ ਤੁਹਾਡਾ PSW ਜਿਹੜਾ ਮਿਲਦਾ ਹੁੰਦਾ ਸੀਗਾ, ਉਹਨੂੰ ਗੌਰਮੈਂਟ ਖਿੱਚ ਕੇ ਸਿਰਫ 1.5 ਮਹੀਨੇ ਦਾ, 1.5 ਸਾਲ ਦਾ ਕਰਨ ਨੂੰ ਫਿਰਦੀ ਪਈ ਆ। ਤੇ ਹਾਲੇ ਕੁਛ ਵੀ ਮਤਲਬ ਕਾਨੂੰਨ ਲਾਗੂ ਹੋਇਆ ਨਹੀਂ, ਪਰ ਉਹਨਾਂ ਨੇ ਅਨਾਉਂਸ ਕਰਤੇ ਕਿ ਇਨ ਫਿਊਚਰ ਦੇ ਵਿੱਚ ਜਿਹੜੇ ਕਿ ਆਹ ਰੂਲ ਲਾਗੂ ਹੋਣਗੇ। ਬਾਕੀ ਦੇਖੋ ਇਸ ਸਾਲ ਕਰਦੇ ਆ, ਕਦੋਂ ਕਰਦੇ ਆ, ਤੇ ਇਹਨਾਂ ਚੀਜ਼ਾਂ ਦਾ ਇਫੈਕਟ ਜਿਹੜੇ ਹੁਣ ਸਟੂਡੈਂਟ ਯੂਕੇ ਆ ਗਏ ਆ ਉਹਨਾਂ ਨੂੰ, ਉਹਨਾਂ ਦੇ ਉੱਤੇ ਪਊਗਾ, ਜਾਂ ਜਿਹੜੇ ਨਵੇਂ ਇਨ ਫਿਊਚਰ ਆਉਣਗੇ ਸਟੂਡੈਂਟਸ ਉਹਨਾਂ ਦੇ ਲਈ ਇਹ ਕਾਨੂੰਨ ਆ। ਇਹ ਇਸ ਚੀਜ਼ ਬਾਰੇ ਹਾਲੇ ਕੁਛ ਵੀ ਗੌਰਮੈਂਟ ਨੇ ਅਨਾਉਂਸ ਨਹੀਂ ਕੀਤਾ ਹੈਗਾ। ਗੌਰਮੈਂਟ ਨੇ ਬਸ ਇੱਕ ਵਾਈਟ ਸ਼ੀਟ ਆਪਣੀ ਜਿਹੜੀ ਹੁੰਦੀ ਆ ਨਿਊ ਰੂਲਸ ਦੀ, ਉਹ ਇੱਕ ਆਪਣੀ ਕੀ ਨਾਮ ਆ ਜਾਰੀ ਕੀਤੀ ਆ। ਦੇਖੋ, ਗੌਰਮੈਂਟ ਦਾ ਇਹ ਬਹੁਤ ਵੱਡਾ ਝਟਕਾ ਆ ਸਟੂਡੈਂਟਸ ਨੂੰ, ਜਿਹੜਾ ਕਿ PSW ਅੱਗੇ 2 ਸਾਲ ਦਾ ਮਿਲਦਾ ਸੀਗਾ, ਉਹ ਹੁਣ ਸਿਰਫ 2 ਸਾਲ ਤੋਂ ਲੈ ਕੇ 24 ਮਹੀਨਿਆਂ ਤੋਂ ਉਹਨਾਂ ਨੇ 18 ਮਹੀਨਿਆਂ ਦਾ ਕਰਨ ਬਾਰੇ ਗੱਲ ਕਰਤੀ ਆ। ਜੇ ਇਨ ਕੇਸ ਇੱਦਾਂ ਹੋ ਜਾਂਦਾ ਤੇ ਮਤਲਬ ਇਹ ਬੜਾ ਵੱਡਾ ਨੁਕਸਾਨ ਹੁੰਦਾ ਕਿ 6 7 6 5 ਮਹੀਨੇ ਕਿ ਜਿਹੜੇ ਕਿ ਤੁਹਾਡੇ 24 ਮਹੀਨਿਆਂ ਵਿੱਚੋਂ ਕੱਟੇ ਜਾਣ। ਬੰਦੇ ਤੋਂ 6 ਮਹੀਨੇ 5 ਮਹੀਨੇ ਬਹੁਤ ਹੁੰਦੇ ਆ ਕਿ ਹੋਰ ਜਗ੍ਹਾ ਆਪਣੇ ਤੋਂ ਓਪਰਚੁਨਿਟੀ ਦੇਖਣ ਵਾਸਤੇ। ਜਿਹੜਾ ਕਿ ਅੱਗੇ ਬੰਦੇ ਤੋਂ 2 ਸਾਲ ਦਾ ਵੀਜ਼ਾ ਹੁੰਦਾ ਸੀਗਾ, ਉਹ ਹੁਣ ਘੱਟੋ ਘੱਟ ਸਿਰਫ 1.5 ਸਾਲ ਦਾ ਵੀਜ਼ਾ ਤੁਹਾਡੇ ਤੋਂ ਮਿਲਿਆ ਕਰੂਗਾ ਸਟੱਡੀ ਖਤਮ ਕਰਨ ਤੋਂ ਬਾਅਦ। ਇਹ ਇੱਕ ਬਹੁਤ ਵੱਡਾ ਨੁਕਸਾਨ, ਇਹਨਾਂ ਨੇ ਬਹੁਤ ਸਟ੍ਰਿਕਟਨੈਸ ਕੀਤੀ ਹੈ ਇਸ ਕਾਨੂੰਨ ਬਾਰੇ। ਜਿਹੜੀ ਇਹਨਾਂ ਨੇ ਗੱਲ ਕੀਤੀ ਉਹ ਹੈਗਾ ਆ ਮੇਨ ਮੁੱਦਾ ਸਭ ਤੋਂ ਵੱਡਾ ਇੰਗਲੈਂਡ ਦੇ ਵਿੱਚ ILR ਪੱਕੇ ਹੋਣ ਦਾ, ਕਿ ਯੂਕੇ ਦੇ ਵਿੱਚ ਜਿਹੜੇ ਲੋਕ ਅੱਗੇ ਪਹਿਲਾਂ 5 ਸਾਲ ਦੇ ਵਿੱਚ ਪੱਕੇ ਹੋ ਜਾਂਦੇ ਸੀ, ਉਹ ਹੁਣ ਰੂਲ ਇਹਨਾਂ ਨੇ 5 ਸਾਲ ਤੋਂ 10 ਸਾਲ ਦਾ ਕਰਨ ਬਾਰੇ ਇਹ ਸਲਾਹ ਬਣਾ ਰਹੇ ਕਿ 5 ਸਾਲ ਤੋਂ 10 ਸਾਲ ਦਾ ਸਟ੍ਰਿਕਟਨੈਸ ਕਰ ਦਿਓ ਕਿ ਇਮੀਗ੍ਰੇਸ਼ਨ ਜਿਹੜੀ ਆ ਥੋੜ੍ਹੀ ਟਾਈਟ ਹੋ ਜਾਵੇ। ਅੱਗੇ ਕੀ ਹੁੰਦਾ ਸੀ? ਅੱਗੇ ਕਿਸੇ ਨੇ ਇੰਗਲੈਂਡ ਦੇ ਵਿੱਚ ਜੇ ਪੱਕੇ ਤੌਰ 'ਤੇ ਰਹਿਣਾ ਹੈ, ਸਿਟੀਜ਼ਨ ਲੈਣੀ ਇੱਥੇ ਦੀ, ਉਹਨੂੰ 5 ਸਾਲ ਦਾ ਸਕਿਲਡ ਵਰਕਰ ਵੀਜ਼ਾ ਜਿਹੜਾ ਨਾਮ ਆ ਉਸ ਵੀਜ਼ਾ ਲੈਣਾ ਪੈਂਦਾ ਸੀ, ਕਿਸੇ ਕੰਪਨੀ ਦੇ ਨਾਲ 5 ਸਾਲ ਕੰਮ ਕਰਨਾ ਪੈਂਦਾ ਸੀ। 5 ਸਾਲ ਤੋਂ ਬਾਅਦ ਤੁਸੀਂ ਆਪਣੀ ILR, ਜਿਹਨੂੰ ਕਿ ਆਪਾਂ PR ਕਹਿ ਦਿੰਦੇ, ਪਰਮਾਨੈਂਟ ਰੈਜ਼ੀਡੈਂਸੀ, ਉਹ ਅਪਲਾਈ ਕਰ ਸਕਦਾ ਹੁੰਦਾ ਸੀਗਾ। ਉਹ ਹੁਣ ਇਹਨਾਂ ਨੇ ਕੀ ਕੀਤਾ ਆ, ਉਹ ਇਹ ਕਹਿ ਰਹੇ ਕਿ 5 ਸਾਲ ਤੋਂ ਉਹਨੂੰ ਚੇਂਜ ਕਰਕੇ ਜਿਹੜਾ ਆ ਕਿ 10 ਸਾਲ ਦਾ ਕਰ ਦੇਣਾ, ਕਿ ਤੁਸੀਂ 10 ਸਾਲ ਪਹਿਲਾਂ ਸਕਿਲਡ ਵਰਕਰ ਵੀਜ਼ੇ ਤੇ ਰਹੋ, 10 ਸਾਲ ਕੰਟੀਨਿਊਸ ਆਪਣਾ ਵਰਕ ਵੀਜ਼ਾ ਲਓ, ਕੰਮ ਕਰੋ ਤੇ 11ਵੇਂ ਸਾਲ ਜਾ ਕੇ ਤੁਸੀਂ ਪੱਕੇ ਹੋਵੋਗੇ। ਤੇ ਇਹ ਬਹੁਤ ਵੱਡਾ ਝਟਕਾ ਆ। ਫਿਲਹਾਲ ਹਾਲੇ ਇਹ ਨਹੀਂ ਕਿਸੇ ਨੂੰ ਪਤਾ ਹੈਗਾ ਕਿ ਮਤਲਬ ਜਿਹੜਾ ਕਿ ਇਹ ਰੂਲ ਜਿਹੜਾ ਆਏਗਾ, ਇਹਦੇ ਵਿੱਚ ਜਿਹੜੇ ਪਹਿਲਾਂ ਇੰਗਲੈਂਡ ਦੇ ਵਿੱਚ ਬੰਦੇ ਆ ਗਏ, ਬੱਚੇ ਇੱਥੇ ਸਟੂਡੈਂਟ ਬੈਠੇ ਆ, ਜਿਨ੍ਹਾਂ ਨੇ ਸਕਿਲਡ ਵਰਕਰ ਵੀਜ਼ੇ ਲੈ ਲਏ ਆ, ਉਹਨਾਂ ਨੂੰ ਵੀ ਇਫੈਕਟ ਕਰੇਗਾ ਜਾਂ ਨਹੀਂ। ਵੈਸੇ ਤਾਂ ਇਹੀ ਹੁੰਦਾ ਕਿ ਜਿਹੜਾ ਵੀ ਕੋਈ ਨਵਾਂ ਕਾਨੂੰਨ ਆਉਂਦਾ ਆ, ਉਹ ਜਿਹੜੇ ਨਵੇਂ ਇਨ ਫਿਊਚਰ ਆਉਣ ਵਾਲੇ ਸਟੂਡੈਂਟਸ ਜਾਂ ਕੁਛ ਆਉਣ ਵਾਲੇ ਸਟੂਡੈਂਟਸ ਜਿਹੜੇ ਹੁੰਦੇ ਆ, ਉਹਨਾਂ 'ਤੇ ਹੀ ਕਾਨੂੰਨ ਜਿਹੜਾ ਆ ਰੂਲ ਅਪਲਾਈ ਕਰਦੇ ਆ। ਹੁਣ ਕਿਸੇ ਨੂੰ ਸਭ ਨੂੰ ਇਹੀ ਡਰ ਆ ਕਿ ਮਤਲਬ ਕਿ ਜਿਹੜੇ ਬੰਦੇ ਪਹਿਲਾਂ ਸਕਿਲਡ ਵਰਕਰ ਵੀਜ਼ੇ ਦੇ ਵਿੱਚ ਜਿਨ੍ਹਾਂ ਨੇ ਫਿਲਹਾਲ ਲੈ ਲਏ, ਜਿਨ੍ਹਾਂ ਨੂੰ 2 ਸਾਲ ਹੋ ਗਏ, 3 ਸਾਲ ਹੋ ਗਏ, ਹਾਲੇ ਜਿਨ੍ਹਾਂ ਨੇ ਅਪਲਾਈ ਕਰਨੇ ਆ, ਜਿਨ੍ਹਾਂ ਨੇ ਹਾਲੇ PSW 'ਤੇ ਆ, ਜਿਹਨੇ PSW ਤੋਂ ਬਾਅਦ ਸਕਿਲਡ ਵਰਕਰ ਵੀਜ਼ਾ ਲੈਣਾ, ਕਿ ਉਹਨਾਂ ਨੂੰ ਵੀ ਇਹ ਚੀਜ਼ ਇਫੈਕਟ ਕਰੂਗੀ। ਇਸ ਚੀਜ਼ ਬਾਰੇ ਹਾਲੇ ਕੁਝ ਵੀ ਜਾਣਕਾਰੀ ਨਹੀਂ ਹੈਗੀ। ਉਮੀਦ ਤਾਂ ਆਹੀ ਕਰਦੇ ਕਿ ਇਹ ਚੀਜ਼ ਜਿਹੜੇ ਨਵੇਂ ਬੰਦੇ ਆ ਉਹਨਾਂ 'ਤੇ ਕੀਤੀ ਜਾਣੀ ਅਪਲਾਈ, ਪੁਰਾਣਿਆਂ 'ਤੇ ਨਹੀਂ ਹੋਣੀ। ਸੋ ਵੈਸੇ ਹਾਲੇ ਤਾਂ ਇਸ ਚੀਜ਼ ਬਾਰੇ ਡਿਬੇਟ ਚੱਲ ਰਹੀ, ਹਾਲੇ ਕਾਨੂੰਨ ਪਾਸ ਨਹੀਂ ਕੀਤਾ, ਪਰ ਇਹਨਾਂ ਨੇ ਆਪਣੇ ਵੱਲੋਂ ਇੱਕ ਬਿੱਲ ਪਾਸ ਕਰ ਦਿੱਤਾ ਕਿ ਨਵੀਂ ਪਾਲਿਸੀਜ਼ ਦਾ, ਕਿ ਇਹ ਵਾਲੀ ਚੇਂਜਸ ਹੋਣੀਆਂ ਚਾਹੀਦੀਆਂ, ਜਿਹਦੇ ਨਾਲ ਕਿ ਯੂਕੇ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਆ ਟਾਈਟ ਹੋਵੇ, ਲੋਕੀ ਘੱਟ ਆਉਣ ਯੂਕੇ ਦੇ ਵਿੱਚ ਤੇ ਕੰਟਰੋਲ ਕੀਤਾ ਜਾਵੇ ਥੋੜ੍ਹਾ ਇਮੀਗ੍ਰੇਸ਼ਨ ਸਿਸਟਮ ਨੂੰ, ਜਿਹੜਾ ਕਿ ਇਹ ਬਹੁਤ ਵੱਡਾ ਹੀ ਇੱਕ ਸਖਤ ਕਾਨੂੰਨ ਆ, ਆਪਣਾ ਸਟ੍ਰਿਕਟ ਰੂਲ ਇਹਨਾਂ ਨੇ ਕੀਤਾ। ਸੋ ਦੇਖੋ, ਬਾਕੀ ਇਹ ਅਗਲੇ ਸਾਲ ਤਾਂ ਉਮੀਦ ਤੇ ਹੀ ਅਗਲੇ ਸਾਲ ਤੱਕ ਹੀ ਅਪਲਾਈ ਹੋਵੇ। ਬਾਕੀ ਇਹਨਾਂ ਤੋਂ ਕੁਛ ਨਹੀਂ ਪਤਾ ਕਿ ਇਹ ਕਰਨ ਨੂੰ 6 ਮਹੀਨਿਆਂ ਤੱਕ ਕਰ ਦੇਣ। ਤੇ ਸਭ ਤੋਂ ਵੱਡਾ ਝਟਕਾ ਤਾਂ ਇਸ ਚੀਜ਼ ਦਾ ਇਹੀ ਆ ਕਿ ਪੁਰਾਣੇ ਸਟੂਡੈਂਟਸ ਨੂੰ ਨਾ ਹੀ ਲੱਗੇ, ਤਾਂ ਉਮੀਦ ਤੇ ਇਹੀ ਕਰਦੇ ਪੁਰਾਣੇ ਸਟੂਡੈਂਟਸ ਨੂੰ ਨਾ ਹੀ ਵਿੱਚ ਇਸ ਨਵੇਂ ਰੂਲ ਦੇ ਵਿੱਚ ਆਪਣਾ ਵਿੱਚ ਜੋੜਨ, ਜਿਹੜੇ ਨਵੇਂ ਰੂਲ ਕੱਢਣਗੇ ਉਹ ਨਵੇਂ ਆਉਣ ਵਾਲੇ ਬੰਦਿਆਂ ਵਾਸਤੇ ਰੱਖਣ। ਤੀਸਰੀ ਪਾਲਿਸੀ ਇਹਨਾਂ ਨੇ ਇਹ ਕੱਢੀ ਆ ਕਿ ਜਿਹੜੇ ਵੀ ਅੱਗੇ ਡਿਪੈਂਡੈਂਟ ਸੀ ਯੂਕੇ ਆਉਂਦੇ ਸੀ ਆਪਣੇ ਮੇਨ ਐਪਲੀਕੈਂਟ ਦੇ ਨਾਲ, ਉਹਨਾਂ ਨੂੰ ਕੋਈ ਵੀ ਇੱਦਾਂ ਦੀ ਰਿਕੁਆਇਰਮੈਂਟ ਨਹੀਂ ਸੀਗੀ ਅਤੇ ਉਹਨਾਂ ਨੂੰ ਕਿ ਇੰਗਲਿਸ਼ ਆਉਣੀ ਚਾਹੀਦੀ ਆ, ਇੰਗਲਿਸ਼ ਦਾ ਮਤਲਬ ਆਇਲਸ ਕਰਕੇ ਤੁਸੀਂ ਯੂਕੇ ਆਓ। ਅੱਗੇ ਕੁਛ ਨਹੀਂ ਹੁੰਦਾ ਸੀ। ਅੱਗੇ ਜਿਹਨੂੰ ਇੰਗਲਿਸ਼ ਨਹੀਂ ਵੀ ਆਉਂਦੀ ਹੈਗੀ, ਬਿਲਕੁਲ ਹੀ ਅਨਪੜ੍ਹ ਬੰਦਾ, ਉਹ ਵੀ ਆਪਣੇ ਮੇਨ ਐਪਲੀਕੈਂਟ ਬੰਦੇ ਦੇ ਨਾਲ ਯੂਕੇ ਐਜ਼ ਅ ਡਿਪੈਂਡੈਂਟ ਆ ਜਾਂਦਾ ਸੀਗਾ। ਹੁਣ ਇਹਨਾਂ ਨੇ ਉਹਦੇ 'ਤੇ ਵੀ ਸਟ੍ਰਿਕਨੈਸ ਕਰਤੀ। ਇਹ ਕਹਿੰਦੇ ਕਿ ਜਿਹਨੇ ਵੀ ਹੁਣ ਇਨ ਫਿਊਚਰ ਡਿਪੈਂਡੈਂਟ ਆਉਣਾ ਆ, ਚਾਹੇ ਉਹ ਮੁੰਡਾ ਚਾਹੇ ਕੁੜੀ, ਕੋਈ ਵੀ ਡਿਪੈਂਡੈਂਟ ਆਉਂਦਾ, ਉਹਨੂੰ ਘੱਟੋ ਘੱਟ ਆਇਲਸ ਦਾ ਐਗਜ਼ਾਮ ਦੇਣਾ ਪੈਣਾ, ਉਹਨੂੰ ਇੰਗਲਿਸ਼ ਲੈਂਗੁਏਜ ਟੈਸਟ ਆਉਣਾ ਚਾਹੀਦਾ, ਕਿ ਜਿਹਨੂੰ ਕਿ ਸਾਡੀ ਕੰਟਰੀ ਦੇ ਵਿੱਚ ਆ ਕੇ ਇੰਗਲਿਸ਼ ਬੋਲਣੀ ਆਵੇ, ਨਾ ਕਿ ਆਪਣੀ ਭਾਸ਼ਾ ਬੋਲੀ ਜਾਵੇ। ਮਤਲਬ ਹੁਣ ਉਹੀ ਹਿਸਾਬ ਆ ਕਿ ਉੱਪਰੋਂ ਉੱਪਰੋਂ ਜਿਹੜੀ ਕਰੀਮ ਰਹਿੰਦੀ ਆ, ਕਰੀਮ ਕਰੀਮ ਹੀ ਚੱਕਣ ਨੂੰ ਫਿਰਦੇ ਆ, ਕਿ ਮਤਲਬ ਜਿਹੜੇ ਡਿਪੈਂਡੈਂਟ ਵੀ ਆਉਣ ਉਹ ਵੀ ਇੰਗਲਿਸ਼ ਬੋਲਣ ਵਾਲੇ ਹੀ ਆਉਣ, ਕੋਈ ਆਪਣੀ ਭਾਸ਼ਾ ਨਾ ਬੋਲਣ ਵਾਲੇ ਆਉਣ, ਜਿਨ੍ਹਾਂ ਨੂੰ ਇੱਥੇ ਆ ਕੇ ਔਖਾ ਹੋਵੇ ਕਿ ਉਹ ਆਪਣੀ ਇੰਗਲਿਸ਼ ਵਿੱਚ ਗੱਲ ਨਾ ਕਰ ਪਾਉਣ। ਤੇ ਇਹ ਵੀ ਇੱਕ ਬੜਾ ਵੱਡਾ ਝਟਕਾ ਆ ਜਿਹੜੇ ਨਵੇਂ ਡਿਪੈਂਡੈਂਟਸ ਜਿਨ੍ਹਾਂ ਨੇ ਫਾਈਲਾਂ ਲਾਈਆਂ ਆ, ਜਿਨ੍ਹਾਂ ਨੇ ਲਾਣੀਆਂ ਆ ਤੇ ਜਿਹੜੇ ਲਾ ਰਹੇ ਆ ਫਾਈਲਸ ਆਪਣੀ ਯੂਕੇ ਦੇ ਰਿਲੇਟਡ। ਇਨ ਕੇਸ ਜੇ ਉਹਨਾਂ ਦੇ ਫਿਊਚਰ ਦੇ ਵਿੱਚ ਜੇ ਇਹ ਰੂਲ ਸਾਰੇ ਇੱਦਾਂ ਪਾਸ ਕਰ ਦਿੰਦੇ, ਬਹੁਤ ਜ਼ਿਆਦਾ ਸਟ੍ਰਿਕਟਨੈਸ ਹੋਣ ਵਾਲੀ ਆ ਯੂਕੇ ਦੇ ਰਿਲੇਟਡ। ਯੂਕੇ ਵੀ ਜਿਹੜੇ ਵੀ ਆ ਰਹੇ ਸਟੂਡੈਂਟਸ ਵਗੈਰਾ, ਕੋਈ ਵੀ ਜਿਹੜਾ ਵਰਕ ਵੀਜ਼ੇ 'ਤੇ ਵੀ ਆ ਰਿਹਾ, ਸਭ ਲਈ ਬਹੁਤ ਵੱਡੀ ਰਿਸਟ੍ਰਿਕਸ਼ਨ ਹੋਣ ਵਾਲੀ ਆ ਜੇ ਰੂਲ ਪਾਸ ਹੋ ਜਾਂਦੇ। ਵੈਸੇ ਇਹਨਾਂ ਨੇ ਕਾਨੂੰਨ ਤੇ ਆਪਣੀ ਇੱਕ ਬਿੱਲ ਤੇ ਪਾਲਿਸੀ ਪਾਸ ਕਰ ਚੁੱਕੇ ਹੋਏ ਆ ਇਹ। ਬਾਕੀ ਹਲੇ ਅਪਲਾਈ ਕਦੋਂ ਹੋਣਗੇ, ਇਹ ਨਹੀਂ ਹਲੇ ਕਿਸੇ ਨੂੰ ਜਾਣਕਾਰੀ ਹੈਗੀ। ਤੇ ਆਖਰੀ ਜਿਹੜਾ ਇੱਕ ਹੋਰ ਪੁਆਇੰਟ ਆ ਜਿਹੜਾ ਇਹਨਾਂ ਨੇ ਚੱਕਿਆ, ਉਹ ਹੈਗਾ ਜੀ ਕੇਅਰ ਵਰਕਰ ਵੀਜ਼ਾ ਵਾਲੇ, ਜਿਹੜੇ ਅੱਗੇ ਲੋਕੀ ਇੰਡੀਆ ਤੋਂ ਕੇਅਰ ਵਰਕਰ ਵੀਜ਼ਾ ਲਵਾਉਂਦੇ ਸੀਗੇ ਕਿ ਉੱਥੋਂ ਹਾਇਰਿੰਗ ਕਰਦੇ ਸੀਗੇ, ਕਿ ਉੱਥੋਂ ਲੋਕੀ ਬੜੇ ਪੈਸੇ ਦੇ ਕੇ, ਮਤਲਬ 25-25, 30-30 ਲੱਖ ਰੁਪਇਆ ਏਜੰਟਾਂ ਨੇ ਬੜੇ ਬੰਦੇ ਭੇਜੇ ਆ ਸਕਿਲਡ ਵਰਕਰ ਵੀਜ਼ੇ 'ਤੇ ਇੰਗਲੈਂਡ, ਕਿ ਉਹ ਉਹਨਾਂ 'ਤੇ ਵੀ ਰੋਕ ਲਾਈ ਕਿ ਅਸੀਂ ਬਾਹਰੋਂ ਕੋਈ ਵੀ ਬੰਦਾ ਨਹੀਂ ਸੱਦਣਾ ਹੈਗਾ, ਪਹਿਲਾਂ ਤੁਸੀਂ ਇੰਗਲੈਂਡ ਦੇ ਵਿੱਚ ਬੰਦੇ ਲੱਭੋ। ਇਹ ਚਾਹੁੰਦੇ ਕਿ ਸਾਡੇ ਆਪਣੀ ਕੰਟਰੀ ਦੇ ਵਿੱਚ ਬੰਦੇ ਜਿਹੜੇ ਆ ਉਹ ਕੇਅਰ ਵਰਕਰ ਲਾਈਨ ਦੇ ਵਿੱਚ ਆਉਣ ਤੇ ਸਾਨੂੰ ਬਾਹਰੋਂ ਕਿਸੇ ਹੋਰ ਕੰਟਰੀ ਤੋਂ ਬੰਦੇ ਨਾ ਬੁਲਾਣੇ ਪੈਣ। ਇਹ ਮਤਲਬ ਇਹਨਾਂ ਨੇ ਰੂਲ ਬੜੇ ਸੋਚ ਸਮਝ ਕੇ ਲੱਭੇ ਆ, ਜਿਹੜੇ ਮੇਨ ਮੇਨ ਪੁਆਇੰਟ ਜਿਹੜੇ ਸੀ ਉਹੀ ਇਹਨਾਂ ਨੇ ਚੱਕੇ ਗੌਰਮੈਂਟ ਨੇ, ਉਹੀ ਮਤਲਬ ਉਹਨੇ ਸਟ੍ਰਿਕਟਨੈਸ ਕਰਨ ਨੂੰ ਉਸੇ ਚੀਜ਼ ਨੂੰ ਸਕੰਜਾ ਪਾ ਰਿਹਾ ਕਿ ਇਸ ਚੀਜ਼ ਨੂੰ ਅਸੀਂ ਟਾਈਟ ਕਰੀਏ ਤੇ ਇਮੀਗ੍ਰੇਸ਼ਨ ਜਿਹੜੀ ਆ ਉਹ ਸਟ੍ਰਿਕਟ ਹੋਵੇ ਤੇ ਲੋਕੀ ਇੰਗਲੈਂਡ ਵੱਲ ਨੂੰ ਜ਼ਿਆਦਾ ਨਾ ਆਉਣ, ਕਿ ਜਿੱਥੇ ਇੱਥੇ ਜਿਹੜਾ ਕਿ ਇੱਥੇ ਦੀ ਪੋਪੂਲੇਸ਼ਨ ਨੂੰ ਬੜਾ ਜ਼ਿਆਦਾ ਇਫੈਕਟ ਪੈ ਰਿਹਾ ਕਿ ਬਹੁਤ ਜ਼ਿਆਦਾ ਸਟੂਡੈਂਟਸ ਜਿੱਦਾਂ ਆ ਰਹੇ ਆ ਤੇ ਇੱਥੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਪ੍ਰੋਬਲਮ ਜਿਸ ਚੀਜ਼ ਦੀ ਆ ਰਹੀ ਹੈ ਉਸ ਚੀਜ਼ ਨੂੰ ਟਾਈਟ ਕਰਨ ਨੂੰ ਫਿਰ ਰਹੇ ਆ। ਪਰ ਇਸ ਚੀਜ਼ ਦਾ ਨੁਕਸਾਨ ਇਹ ਵੀ ਹੈ, ਜੇ ਇਹ ਰੂਲ ਪਾਸ ਕਰਦੇ ਆ ਤੇ ਜਿਹੜੇ ਜੇ ਇਹ ਪੁਰਾਣੇ ਬੰਦਿਆਂ ਦੇ ਪੁਰਾਣੇ ਜਿਹੜੇ ਸਟੂਡੈਂਟ ਹੈਗੇ ਇੱਥੇ, ਉਹਨਾਂ ਦੇ ਵੀ ਰੂਲ ਇਹ ਲਾਉਂਦੇ ਤੇ ਇਹ ਬੜੀ ਮਾੜੀ ਖਬਰ ਆ ਫਿਰ ਉਹਨਾਂ ਵਾਸਤੇ ਵੀ। ਵੈਸੇ ਉਮੀਦ ਤਾਂ ਆਹੀ ਕਰਦੇ ਆ ਕਿ ਜੇ ਕੋਈ ਨਵਾਂ ਰੂਲ ਆ ਰਿਹਾ, ਉਹ ਅੱਗੇ ਵਾਲੇ ਜਿਹੜੇ ਬੰਦੇ ਆ, ਨਵੇਂ ਜਿਹੜੇ ਸਟੂਡੈਂਟਸ ਆ ਜਾਂ ਕੋਈ ਵੀ ਨਵਾਂ ਵੀ ਜਿਹੜਾ ਵਰਕ ਵੀਜ਼ੇ 'ਤੇ ਆ ਰਿਹਾ, ਉਹਨਾਂ 'ਤੇ ਹੀ ਕਾਨੂੰਨ ਅਪਲਾਈ ਕੀਤੇ ਜਾਣ, ਕਿਉਂਕਿ ਪਹਿਲਾਂ ਹੀ ਬੜੇ ਲੋਕੀ ਇੱਥੇ ਆਪਣੀ ਮਿਹਨਤਾਂ ਕਰ ਰਹੇ ਆ 3-3 ਸਾਲ, ਜੇ ਜਿਨ੍ਹਾਂ ਨੂੰ ਤੋਂ 4-4 ਸਾਲ ਹੋ ਗਏ ਆ ਸਕਿਲਡ ਵਰਕਰ ਵੀਜ਼ੇ 'ਤੇ ਹੋ ਚੱਲੇ, ਜੇ ਉਹਨਾਂ ਦੇ ਵੀ ਕਾਨੂੰਨ ਇਹ ਲਾ ਦਿੰਦੇ ਆ, ਉਹਨਾਂ ਲਈ ਵੀ ਬੜਾ ਔਖਾ। ਜਿਨ੍ਹਾਂ ਨੇ ਅੱਗੇ 5 ਸਾਲ ਇੱਕ ਕੰਪਨੀ ਨਾਲ ਕੱਢਣੇ ਬੜੇ ਔਖੇ ਹੁੰਦੇ, ਤੇ 10 ਸਾਲ ਤੁਸੀਂ 5 ਸਾਲ ਹੋਰ ਐਕਸਟਰਾ ਤੁਸੀਂ ਉਸ ਕੰਪਨੀ ਦੇ ਨਾਲ ਜਾਂ ਕਿਸੇ ਵੀ ਕੰਪਨੀ ਦੇ ਨਾਲ ਟਾਈ ਅਪ ਰਹੋ, ਤੁਸੀਂ ਉਹਨਾਂ ਕੰਮ ਕਰੋ ਤੇ ਮਤਲਬ 10 ਸਾਲਾਂ ਬਾਅਦ ਤੁਸੀਂ ਜਾ ਕੇ ਪੱਕੇ ਹੋਗੇ। ਇਹ ਬੜਾ ਵੱਡਾ ਆਪਣਾ ਝਟਕਾ ਆ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ, ਉਮੀਦ ਤਾਂ ਇਹੀ ਆ ਕਿ ਜਿਹੜੇ ਨਵੇਂ ਰੂਲ ਆ ਨਵੇਂ ਅਗਾਂਹ ਇਨ ਫਿਊਚਰ ਹੀ ਅਗਲੇ ਸਾਲ ਤੋਂ ਹੀ ਅਪਲਾਈ ਕੀਤੇ ਜਾਣ ਜਾਂ ਕੁਛ ਹੋਣ, ਇਸ ਸਾਲ ਤੋਂ ਲੋਕਾਂ ਨੂੰ ਥੋੜ੍ਹੀ ਰਿਆਇਤ ਮਿਲੇ, ਥੋੜ੍ਹਾ ਆਪਣਾ ਹੀਲਾ ਵਸੀਲਾ ਕਰ ਸਕਣ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤੇ ਬਾਕੀ ਹੋਰ ਯੂਕੇ ਦੀ ਇਨਫੋਰਮੇਸ਼ਨ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।